ਨਹੀਂ ਗਲਤ ਕੰਮ ਕਰ ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਬੋਲਦਾ ਕਿੱਦਾਂ? ਤੂੰ ਨਹੀਂ ਲਾਣੀ ਰੇੜੀ ਇੱਥੇ। ਤੇਰੀ ਕੰਪਨੀ ਹੈ ਰੇੜੀ ਨਹੀਂ ਲਾਣੀ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ ਕੋਈ, ਨਸ਼ੇ ਵੇਚ ਰਿਹਾ ਸੀ।
ਨਸ਼ੇ ਵੇਚ ਕੇ ਦੇਖ ਲਾ, ਨਸ਼ੇ ਵੇਚ ਕੇ ਦੇਖ ਲਾ ਫਿਰ।
ਹੈ? ਜਿਹੜੇ ਵੇਚਦੇ ਤਾਂ ਉਹ ਤਾਂ ਫੜੇ ਜਾਂਦੇ ਨੇ ਤੁਹਾਡੇ ਤੋਂ, ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ।
ਨਹੀਂ, ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ ਹੈ ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕੋ ਕਿਹੜਾ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਯਾਰ ਜਾਣਾ ਬਾਤ
ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ?
ਬੋਲਦਾ ਵੇ ਕਿਦਾਂ?
ਹੈ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਉਹ ਗੱਡੀਆਂ ਕਰਕੇ ਹੋਇਆ ਜੀ।
ਗੋਲੀ ਮਾਰੋਗੇ ਮੈਨੂੰ?
ਕੋਈ ਨਹੀਂ ਵੀਰ, ਚਲੋ ਕੱਟੋ ਨਾਲ ਦੇ ਕੌਣ ਆ?
ਹੈ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ
ਉਹਦਾ ਸਾਰੇ
ਕੋਈ
ਮੈਂ ਹੀ ਇਕੱਲਾ ਇੱਥੇ।
ਭਾਈ ਜੀ, ਚਲੋ ਚਲੋ ਚਲੋ
ਗਲਤ ਕੰਮ ਕਰ ਰਿਹਾ ਸੀ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ,
ਚਲੋ ਚਲੋ। ਮੈਂ ਤੋੜ ਲਿਆ ਵੀ ਤੈਨੂੰ ਇਸ ਗੱਲ ਦਾ ਕੀ ਆ ਕਰ ਸਕਦਾ ਮੈਂ?
ਏਦਾਂ ਨਹੀਂ ਕਰ।
ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੋਬ ਦੇ ਦਿਓ, ਸਰਕਾਰੀ ਜੋਬ ਦੇ ਦਿਓ ਸਾਨੂੰ, ਸਰਕਾਰੀ ਜੋਬ ਦੇ ਦਿਓ ਸਾਨੂੰ।
ਇਹ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿੱਥੇ ਰਹਿ
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਹਾਂ।
ਨਹੀਂ ਨਹੀਂ, ਚਲੋ ਆਓ ਭਾਈ ਸਾਹਿਬ,
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਆ, ਪਿਆਰ ਨਾਲ ਵੀ ਤਾਂ ਬੋਲ ਸਕਦੇ ਆ।
ਇੱਕ ਮੇਰੀ ਗੱਲ
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ, ਥੋੜਾ ਲੈਣਾ ਤੁਸੀਂ ਹੁਣੀ ਲਓ, ਹੁਣੀ ਲਓ, ਹੁਣੀ ਲਓ ਐਕਸ਼ਨ, ਕੋਈ ਗੱਲ ਨਹੀਂ, ਲਓ ਐਕਸ਼ਨ, ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ,
ਲੈ ਲੈਣਾ ਬਸ, ਚਿੰਤਾ ਨਾ ਕਰ। ਦੋ ਮਿੰਟ ਲੰਘਾਇਆ ਕੋਈ ਨਹੀਂ
ਐਕਸ਼ਨ ਲਓ ਤੁਸੀਂ। ਦੇਖ ਲਾਂਗੇ ਮੈਂ ਕੀ
ਅੱਜ ਤੱਕ ਨਹੀਂ ਲੈ ਕੇ ਆ।
ਕੋਈ ਗੱਲ ਨਹੀਂ।
ਇੱਧਰ ਸੁਣ, ਪਤਾ ਸਰ ਸਾਨੂੰ। ਤੁਸੀਂ ਵੀਡੀਓ ਬਣਾ ਲਈ ਹੈ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦੋ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ ਉਹਨੂੰ ਉਹਨਾਂ ਨੂੰ ਨਗਰ ਪਾਲਿਕਾ ਵਾਲਿਆਂ ਨੂੰ ਸੱਦ ਤੇ ਉਹਨੂੰ ਚੁਕਾਨਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।
ਭਾਈ ਹੋ ਜਾਏਗਾ, ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇੜੀ ਇੱਥੇ। ਤੇਰੀ ਕੰਪਨੀ ਹੈ ਰੇੜੀ ਨਹੀਂ ਲਾਣੀ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ ਕੋਈ, ਨਸ਼ੇ ਵੇਚ ਰਿਹਾ ਸੀ।
ਨਸ਼ੇ ਵੇਚ ਕੇ ਦੇਖ ਲਾ, ਨਸ਼ੇ ਵੇਚ ਕੇ ਦੇਖ ਲਾ ਫਿਰ।
ਹੈ? ਜਿਹੜੇ ਵੇਚਦੇ ਤਾਂ ਉਹ ਤਾਂ ਫੜੇ ਜਾਂਦੇ ਨੇ ਤੁਹਾਡੇ ਤੋਂ, ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ।
ਨਹੀਂ, ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ? ਹੈ ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕੋ ਕਿਹੜਾ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਯਾਰ ਜਾਣਾ ਬਾਤ
ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ?
ਬੋਲਦਾ ਵੇ ਕਿਦਾਂ?
ਹੈ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਉਹ ਗੱਡੀਆਂ ਕਰਕੇ ਹੋਇਆ ਜੀ।
ਗੋਲੀ ਮਾਰੋਗੇ ਮੈਨੂੰ?
ਕੋਈ ਨਹੀਂ ਵੀਰ, ਚਲੋ ਕੱਟੋ ਨਾਲ ਦੇ ਕੌਣ ਆ?
ਹੈ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ
ਉਹਦਾ ਸਾਰੇ
ਕੋਈ
ਮੈਂ ਹੀ ਇਕੱਲਾ ਇੱਥੇ।
ਭਾਈ ਜੀ, ਚਲੋ ਚਲੋ ਚਲੋ
ਗਲਤ ਕੰਮ ਕਰ ਰਿਹਾ ਸੀ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ,
ਚਲੋ ਚਲੋ। ਮੈਂ ਤੋੜ ਲਿਆ ਵੀ ਤੈਨੂੰ ਇਸ ਗੱਲ ਦਾ ਕੀ ਆ ਕਰ ਸਕਦਾ ਮੈਂ?
ਏਦਾਂ ਨਹੀਂ ਕਰ।
ਕੋਈ ਨਹੀਂ।
ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੋਬ ਦੇ ਦਿਓ, ਸਰਕਾਰੀ ਜੋਬ ਦੇ ਦਿਓ ਸਾਨੂੰ, ਸਰਕਾਰੀ ਜੋਬ ਦੇ ਦਿਓ ਸਾਨੂੰ।
ਇਹ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿੱਥੇ ਰਹਿ
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਹਾਂ।
ਨਹੀਂ ਨਹੀਂ, ਚਲੋ ਆਓ ਭਾਈ ਸਾਹਿਬ,
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਆ, ਪਿਆਰ ਨਾਲ ਵੀ ਤਾਂ ਬੋਲ ਸਕਦੇ ਆ।
ਇੱਕ ਮੇਰੀ ਗੱਲ
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ ਹੁਣੀ ਲਓ, ਹੁਣੀ ਲਓ, ਹੁਣੀ ਲਓ ਯਾਰ, ਲਓ ਐਕਸ਼ਨ, ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ,
ਲੈ ਲੈਣਾ ਬਸ ਚਿੰਤਾ ਨਾ ਕਰ। ਭਾਈ ਯਾਰ ਆਇਆ। ਕੋਈ ਨਹੀਂ
ਐਕਸ਼ਨ ਲਓ ਤੁਸੀਂ। ਦੇਖ ਲਾਂਗਾ ਮੈਂ
ਅੱਜ ਤੱਕ ਨਹੀਂ ਮੈਂ ਕਿਹਾ।
ਕੋਈ ਗੱਲ ਨਹੀਂ।
ਇੱਧਰ ਸੁਣ, ਤੁਸੀਂ ਵੀਡੀਓ ਬਣਾ ਲਈ ਹੈ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਨਗਰ ਪਾਲਿਕਾ ਵਾਲਿਆਂ ਨੂੰ ਸੱਦ ਕੇ ਉਹਨੂੰ ਚੁਕਾਉਣਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।
ਨਹੀਂ ਤੂੰ ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ, ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇਹੜੀ ਇੱਥੇ। ਤੇਰੀ ਚੱਕਣੀ ਹੈ ਤੇ ਰੇਹੜੀ ਨਹੀਂ ਲਾਣੀ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ ਕੋਈ, ਨਸ਼ੇ ਵੇਚ ਰਿਹਾ ਸੀ
ਨਸ਼ੇ ਵੇਚ ਕੇ ਦੇਖ ਲਾ, ਨਸ਼ੇ ਵੇਚ ਕੇ ਦੇਖ ਲਾ ਫਿਰ।
ਹੈ? ਜਿਹੜੇ ਵੇਚਦੇ ਤਾਂ ਉਹ ਤਾਂ ਫੜੇ ਜਾਂਦੇ ਨੇ ਤੁਹਾਡੇ ਤੋਂ, ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ ਹੈ?
ਨਹੀਂ ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕੋ ਕਿਹੜਾ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਯਾਰ ਜਾਣਾ ਬਾਤ
ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ ਹੈ?
ਬੋਲਦਾ ਵੇ ਕਿੱਦਾਂ?
ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਇਹ ਗੱਡੀਆਂ ਕਰਕੇ ਹੋਇਆ ਜੀ।
ਗੋਲੀ ਮਾਰੋਗੇ ਮੈਨੂੰ ਹੈ?
ਕੋਈ ਨਹੀਂ ਵੀਰ, ਚਲੋ ਕੱਟੋ ਨਾਲ ਦੇ ਕੌਣ ਆ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ
ਚਲੋ ਸਾਰੇ
ਕੋਈ
ਮੈਂ ਹੀ ਇਕੱਲਾ ਅੱਗੇ
ਚਲੋ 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 ਬਸ
ਗਲਤ ਕੰਮ ਕਰ ਰਿਹਾ ਸੀ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ,
ਚਲੋ ਚਲੋ। ਮੈਂ ਤੋੜ ਲਿਆ ਵੀ ਤੈਨੂੰ ਇਸ ਗੱਲ ਦਾ ਕੀ ਆ ਕਰ ਸਕਦਾ ਮੈਂ?
ਏਦਾਂ ਨਹੀਂ ਕਰ।
ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੋਬ ਦੇ ਦਿਓ, ਸਰਕਾਰੀ ਜੋਬ ਦੇ ਦਿਓ ਸਾਨੂੰ, ਸਰਕਾਰੀ ਜੋਬ ਦੇ ਦਿਓ ਸਾਨੂੰ, ਗਵਰਨਮੈਂਟ ਨੂੰ ਕਹੋ।
ਇਹ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿੱਥੇ ਰਹਿ
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਹਾਂ।
ਇਹ ਨਹੀਂ, ਚਲੋ ਉਹ ਭਾਈ ਸਾਹਿਬ,
ਤੁਸੀਂ ਪਿਆਰ ਨਾਲ ਹੀ ਤਾਂ ਬੋਲ ਸਕਦੇ ਆ, ਪਿਆਰ ਨਾਲ ਹੀ ਤਾਂ ਬੋਲ ਸਕਦੇ ਆ।
ਇੱਕ ਮੇਰੀ ਗੱਲ
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ, ਥੋੜਾ ਲੈਣਾ ਤੁਸੀਂ ਹੁਣੀ ਲਓ, ਹੁਣੀ ਲਓ, ਹੁਣੀ ਲਓ ਯਾਰ, ਲਓ ਐਕਸ਼ਨ, ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ, ਐਕਸ਼ਨ ਲਓ ਤੁਸੀਂ।
ਲੈ ਲੈਣਾ ਬਸ, ਚਿੰਤਾ ਨਾ ਕਰ। ਭਾਈ ਯਾਰ ਆਇਆ।
ਦੇਖ ਲਾਂਗਾ ਮੈਂ
ਅੱਜ ਤੱਕ ਨਹੀਂ ਮੈਂ ਕਿਹਾ।
ਕੋਈ ਗੱਲ ਨਹੀਂ।
ਇੱਧਰ ਸੁਣ, ਤੁਸੀਂ ਵੀਡੀਓ ਬਣਾ ਲਈ ਹੈ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਨਗਰ ਪਾਲਿਕਾ ਵਾਲਿਆਂ ਨੂੰ ਸੱਦ ਕੇ ਉਹਨੂੰ ਚੁਕਾਉਣਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।
ਤੂੰ ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ, ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇਹੜੀ ਇੱਥੇ। ਤੇਰੀ ਚੱਕਣੀ ਹੈ ਤੇ ਰੇਹੜੀ ਨਹੀਂ ਲਾਣੀ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ ਕੋਈ, ਨਸ਼ੇ ਵੇਚ ਰਿਹਾ ਸੀ
ਨਸ਼ੇ ਵੇਚ ਕੇ ਦੇਖ ਲਾ, ਨਸ਼ੇ ਵੇਚ ਕੇ ਦੇਖ ਲਾ ਫਿਰ।
ਹੈ? ਜਿਹੜੇ ਵੇਚਦੇ ਤਾਂ ਉਹ ਤਾਂ ਫੜੇ ਜਾਂਦੇ ਨੇ ਤੁਹਾਡੇ ਤੋਂ, ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ ਹੈ?
ਨਹੀਂ ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕੋ ਕਿਹੜਾ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਯਾਰ ਜਾਣਾ ਬਾਤ
ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ ਹੈ?
ਬੋਲਦਾ ਵੇ ਕਿੱਦਾਂ?
ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਇਹ ਗੱਡੀਆਂ ਕਰਕੇ ਹੋਇਆ ਜੀ।
ਗੋਲੀ ਮਾਰੋਗੇ ਮੈਨੂੰ ਹੈ?
ਕੋਈ ਨਹੀਂ ਵੀਰ, ਚਲੋ ਕੱਟੋ ਨਾਲ ਦੇ ਕੌਣ ਆ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ
ਚਲੋ ਸਾਰੇ
ਕੋਈ।
ਮੈਂ ਹੀ ਇਕੱਲਾ ਅੱਗੇ
ਚਲੋ ਚਲੋ ਬਾਈ,
ਗਲਤ ਕੰਮ ਕਰ ਰਹੇ ਹਾਂ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ।
ਚਲੋ ਚਲੋ। ਮੈਂ ਤੋੜ ਲਿਆ ਬਈ, ਤੈਨੂੰ ਇਸ ਕਰਨਾ ਕੀ ਆ, ਕਰ ਸਕਦਾ ਮੈਂ?
ਏਦਾਂ ਨਹੀਂ ਕਰ।
ਕੋਈ ਨਹੀਂ।
ਤੂੰ ਮੇਰੀ ਕੰਪਲੇਂਟ ਕਰ ਦੇ। ਨਹੀਂ ਨਹੀਂ, ਇਹ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ।
ਸਾਨੂੰ ਸਰਕਾਰੀ ਜੌਬ ਦੇ ਦਿਓ, ਸਰਕਾਰੀ ਜੌਬ ਦੇ ਦਿਓ ਸਾਨੂੰ, ਸਰਕਾਰੀ ਜੌਬ ਦੇ ਦਿਓ ਸਾਨੂੰ।
ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿੱਥੇ ਰਹਿ ਨਹੀਂ।
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਆ।
ਨਹੀਂ ਨਹੀਂ ਨਹੀਂ, ਚਲੋ ਆਓ ਪੰਜ ਸਾਹਿਬ।
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ, ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ।
ਦੇਖ ਮੇਰੀ ਗੱਲ।
ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ, ਥੋੜਾ ਲੈਣਾ।
ਲੈ ਲੈਣਾ ਬਸ, ਚਿੰਤਾ ਨਾ ਕਰ।
ਤੁਸੀਂ ਹੁਣੀ ਲਓ, ਹੁਣੀ ਲਓ, ਹੁਣੀ ਲਓ ਐਕਸ਼ਨ। ਲਓ ਐਕਸ਼ਨ, ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ।
ਕੋਈ ਨਹੀਂ ਭਾਈ ਯਾਰ, ਆਇਆ ਹਾਂਜੀ, ਕੋਈ ਨਹੀਂ।
ਐਕਸ਼ਨ ਲਓ ਤੁਸੀਂ। ਦੇਖ ਲਾਂਗੇ ਮੈਂ
ਅੱਜ ਤੱਕ ਨਹੀਂ ਮੈਂ ਕਿਹਾ। ਇੱਧਰ ਸੁਣ,
ਕੋਈ ਗੱਲ ਨਹੀਂ।
ਤੁਸੀਂ ਵੀਡੀਓ ਬਣਾ ਲਈ ਹੈ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ ਉਹਨੂੰ- ਉਹਨਾਂ ਨੂੰ ਨਗਰ ਪਾਲਿਕਾ ਵਾਲਿਆਂ ਨੂੰ ਸੱਦ ਕੇ ਉਹਨੂੰ ਚੁਕਾਉਣਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।